ਵਿਦੇਸ਼ 'ਚ ਨਰਕ ਭਰੀ ਜ਼ਿੰਦਗੀ ਜਿਉਣ ਨੂੰ ਮਜਬੂਰ ਲੜਕੀਆਂ ਸੁਰੱਖਿਅਤ ਘਰ ਪਰਤਣ ਤੋਂ ਬਾਅਦ ਸਾਬਕਾ ਲੋਕ ਸਭਾ ਮੈਂਬਰ ਸਿਮਰਨਜੀਤ ਸਿੰਘ ਮਾਨ ਦਾ ਧੰਨਵਾਦ ਕਰਦੀਆਂ ਨਹੀਂ ਥੱਕ ਰਹੀਆਂ। ਬਰਨਾਲਾ ਦੀ ਰਹਿਣ ਵਾਲੀ ਗੀਤਾ ਓਮਾਨ ਗਈ ਤਾਂ ਰੁਜ਼ਗਾਰ ਦੀ ਭਾਲ ਦੇ ਵਿੱਚ ਸੀ, ਪਰ ਉਸ ਦੀ ਮਾਮੀ ਨੇ ਹੀ ਉਸ ਨੂੰ ਉੱਥੇ ਫਸਾ ਦਿੱਤਾ। ਉਧਰ ਓਮਾਨ ਦੇ ਵਿੱਚ ਗੀਤਾ ਨਾਲ ਜਾਨਵਰਾਂ ਤੋਂ ਮਾੜਾ ਸਲੂਕ ਹੋ ਰਿਹਾ ਸੀ, ਇਧਰ ਉਸ ਦਾ ਪਰਿਵਾਰ ਧੀ ਦੀ ਵਾਪਸੀ ਲਈ ਸਰਕਾਰਾਂ ਨੂੰ ਗੁਹਾਰ ਲਗਾ ਰਿਹਾ ਸੀ, ਪਰ ਅਫਸੋਸ ਕਿਤੋਂ ਵੀ ਮਦਦ ਦੀ ਉਮੀਦ ਨਜ਼ਰ ਨਾ ਆਈ। ਆਖਿਰ ਗੀਤਾ ਦੇ ਪਰਿਵਾਰ ਵਾਲਿਆਂ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਸਾਬਕਾ ਐਮਪੀ ਸਿਮਰਨਜੀਤ ਸਿੰਘ ਮਾਨ ਨਾਲ ਰਾਬਤਾ ਕਾਇਮ ਕੀਤਾ, ਜਿਨ੍ਹਾਂ ਦੀ ਕੋਸ਼ਿਸ਼ ਸਦਕਾ ਗੀਤਾ ਘਰ ਵਾਪਸ ਪਰਤ ਸਕੀ।
ਮੈਂ ਓਮਾਨ ਦੇ ਵਿੱਚ ਸੀਗੀ ਤੇ ਮੇਰੀ ਮਾਮੀ ਜੀ ਨੇ ਮੈਨੂੰ ਫਸਾਇਆ ਸੀਗਾ। ਸਿਮਰਨਜੀਤ ਮਾਨ ਜੀ ਮੈਨੂੰ ਲੈ ਕੇ ਆਏ ਆ। 4 ਦਿਨ ਹੋ ਗਏ ਮੈਨੂੰ ਆਈ ਨੂੰ। ਮੈਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਜ਼ਿਆਦਾ thank you ਕਹਿਣਾ ਚਾਹੁੰਦੀ ਆ ਤੇ ਜਿਹੜੇ ਇਦਾਂ ਦੇ ਏਜੰਟ ਆ ਨਾ, ਇਹਨਾਂ ਤੇ ਜ਼ਰੂਰ ਕਾਰਵਾਈ ਕੀਤੀ ਜਾਵੇ, ਖਾਸ ਕਰ ਮੇਰੀ ਮਾਮੀ ਤੇ ਕਾਰਵਾਈ ਕੀਤੀ ਜਾਵੇ।
ਕਿਹੜੇ ਕਿਹੜੇ ਤਸੱਦਦ ਤੁਹਾਡੇ ਨਾਲ ਬਾਹਰ ਹੋਏ ਹੈਗੇ ਆ? ਇੱਕ ਔਰਤ ਵੀ, ਇੱਕ ਲੜਕੀ ਵੀ ਹੈਗੀ ਆ, ਬਾਹਰ ਰਹਿਣਾ ਬਹੁਤ ਔਖਾ ਹੁੰਦਾਗਾ। ਜੇ ਸਿਮਰਨਜੀਤ ਮਾਨ ਨਾ ਹੁੰਦੇ, ਤੁਹਾਡੀ ਮਦਦ ਨਾ ਹੁੰਦੀ ਤਾਂ ਕਿਵੇਂ ਹੁੰਦਾ ਤੁਹਾਡੇ ਨਾਲ?
ਬਹੁਤ ਜ਼ਿਆਦਾ ਔਖਾ ਹੋਣਾ ਸੀ, ਸ਼ਾਇਦ ਅੱਜ ਮੈਂ ਤੁਹਾਡੇ ਵਿੱਚ ਨਾ ਮੌਜੂਦ ਹੁੰਦੀ ਫੇ, ਕਿਉਂਕਿ ਉਧਰ ਬਹੁਤ ਜ਼ਿਆਦਾ ਬਦਸਲੂਕੀ ਕਰਦੇ ਆ, ਯਾਨੀ ਕਿ ਇੱਕ ਔਰਤ ਦੇ ਨਾਲ ਖਾਣਾ ਪੀਣਾ ਨਹੀਂ, ਟਾਈਮ ਸਿਰ ਸੌਣਾ ਨਹੀਂ, ਲੜਨਾ ਝਗੜਨਾ, ਕੁੱਟਣਾ ਮਾਰਨਾ, ਬਹੁਤ ਜ਼ਿਆਦਾ ਯਾਨੀ ਗੰਦਾ ਉਧਰ ਆ। ਇਸੇ ਕਰਕੇ ਤੁਸੀਂ ਕੋਈ ਵੀ, ਮੈਂ ਤਾਂ ਸਾਰਿਆਂ ਨੂੰ ਇਹ ਕਹੂੰਗੀ, ਕੋਈ ਵੀ ਮੇਰੀ ਭੈਣ ਇਹ ਛੋਟੀਆਂ ਕੰਟਰੀਆਂ ਵਿੱਚ ਬਿਲਕੁਲ ਵੀ ਨਾ ਜਾਵੇ।
ਕੇਂਦਰ ਸਰਕਾਰ ਨੂੰ ਹੱਥ ਜੋੜ ਕੇ ਹੈਲਪ ਮੰਗੀ ਉਹਨਾਂ ਦੀ, ਫੇਰ ਆਪਣੇ ਆਹ ਝਾੜੂ ਵਾਲਿਆਂ ਤੋਂ ਹੈਲਪ ਮੰਗੀ, ਕਿਸੇ ਨੇ ਮੇਰੀ ਕੋਈ ਸੁਣਵਾਈ ਨਹੀਂ ਕੀਤੀ। ਫਿਰ ਸਿਮਰਨਜੀਤ ਮਾਨ ਜੀ ਦਾ ਸਾਨੂੰ ਨੰਬਰ ਮਿਲਿਆ, ਦਰਸ਼ਨ ਸਿੰਘ ਵੀਰ ਜੀ ਦਾ ਨੰਬਰ ਮਿਲਿਆ, ਉਹ ਫਿਰ ਮੈਨੂੰ ਸਿਮਰਨਜੀਤ ਮਾਨ ਤੋਂ ਉਹਨਾਂ ਨੇ ਲੈਟਰ ਲਿਖਾਇਆ। ਫਿਰ ਮੈਂ ਗੋਬਿੰਦ ਵੀਰ ਦੇ ਪੇਸ਼ ਹੋਈ, ਫਿਰ ਉਹਨਾਂ ਨੇ ਲੈਟਰ ਉੱਥੇ ਬਾਹਰ ਪਹੁੰਚਾਇਆ ਮੈਸੀ ਨੂੰ। ਮੈਸੀ ਨੇ ਫਿਰ ਮੇਰੀ ਪੂਰੀ ਹੈਲਪ ਕੀਤੀ ਹੈ। ਵੀਰ ਜੀ ਨੇ, ਸਿਮਰਨਜੀਤ ਮਾਨ ਨੇ ਮੇਰੀ ਪੂਰੀ ਹੈਲਪ ਕੀਤੀ। 1 ਮਹੀਨੇ 4 ਦਿਨਾਂ ਦੇ ਵਿੱਚ ਮੇਰੀ ਬੇਟੀ ਉਹਨਾਂ ਨੇ ਇੰਡੀਆ ਬੁਲਾਤੀ ਆ।
ਉਧਰ ਦੁਬਈ ਤੋਂ ਪਰਤੀ ਮਨਦੀਪ ਕੌਰ, ਜਿਸ ਨੂੰ ਝੂਠੇ ਡਰੱਗ ਕੇਸ ਦੇ ਵਿੱਚ ਫਸਾਇਆ ਗਿਆ, ਨੇ ਆਪਣੀ ਹੱਡਬੀਤੀ ਬਿਆਨ ਕੀਤੀ ਹੈ। ਕੀ ਕੁਝ ਉਸ ਦੇ ਨਾਲ ਵਾਪਰਿਆ, ਉਹ ਵੀ ਸੁਣੋ।
ਮੈਂ ਉੱਥੇ ਜੇਲ੍ਹ 'ਚ 5 ਮਹੀਨੇ 4 ਦਿਨ ਰਹਿ ਕੇ ਆਈ ਹਾਂ। ਵੈਸੇ ਮੈਨੂੰ ਦੁਬਈ ਗਈ ਨੂੰ 5 ਸਾਲ ਹੋ ਹੀ ਗਏ ਆ ਆਲਮੋਸਟ।
ਕਿਹੜੇ ਕਿਹੜੇ ਹਾਲਾਤਾਂ ਵਿੱਚ ਰਹੇ, ਕੀ ਕਾਰਨ ਹੈ, ਤੁਸੀਂ ਕਿਹੜੇ ਕੰਮ ਤੇ ਗਏ ਸੀ, ਕਿਹਨੇ ਭੇਜੇ ਤੁਹਾਨੂੰ?
ਸਰ, ਮੈਨੂੰ ਕਿਸੇ ਨੇ ਨਹੀਂ ਭੇਜਿਆ, ਮੈਂ ਆਪਣੇ ਆਪ ਐਮਬੈਸੀ ਰਾਹੀਂ ਅਪਲਾਈ ਕਰਕੇ ਖੁਦ ਹੀ ਗਈ ਸੀ ਦੁਬਈ। ਤੇ ਮੇਰਾ ਕੰਮਕਾਰ ਸੀਗਾ ਸਲੂਨ ਦਾ ਤੇ ਮੇਰਾ ਕੰਮਕਾਰ ਬਹੁਤ ਵਧੀਆ ਸੀਗਾ, ਮਤਲਬ ਐਦਾਂ ਦੀ ਕੋਈ ਗੱਲ ਨਹੀਂ ਸੀ। ਬਸ ਇਹ ਮਤਲਬ ਫਰੈਂਡਸ ਵਗੈਰਾ ਕਰਕੇ ਮੈਂ ਇਸ ਕੇਸ 'ਚ ਫਸ ਗਈ। ਉਹ ਵੀ ਇੱਕ ਝੂਠਾ ਕੇਸ ਸੀਗਾ ਜਿਸ 'ਚੋਂ ਮਾਨ ਸਰ ਨੇ ਮੈਨੂੰ ਬਾਇੱਜ਼ਤ ਬਰੀ ਕਰਵਾ ਦਿੱਤਾ।
ਜਿਵੇਂ ਹੁਣ ਸਰਕਾਰ ਹੈਗੀ ਆ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਹੈਗੀ ਆ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈਗੀ ਆ, ਸਿਮਰਨਜੀਤ ਸਿੰਘ ਮਾਨ ਹੀ ਕਿਉਂ ਲੱਗੇ ਤੁਹਾਨੂੰ ਵੀ ਬਚਾ ਸਕਦੇ ਉੱਥੋਂ?
ਸਰ, ਆਪਾਂ ਮਤਲਬ ਸੋਸ਼ਲ ਮੀਡੀਆ ਤੇ ਦੇਖਦੇ ਹੀ ਆ ਹਨਾ ਕਿ ਕੌਣ ਹੈਲਪ ਕਰਦਾ, ਕੌਣ ਨਹੀਂ ਕਰਦਾ। ਉਹਨਾਂ ਦੀ ਮੈਨੂੰ ਅੱਜ ਤੱਕ ਨਹੀਂ ਦੇਖਿਆ ਕਿ ਉਹਨਾਂ ਨੇ ਕਿਸੇ ਦੀ ਹੈਲਪ ਕੀਤੀ ਆ। ਮੈਨੂੰ ਸਿਰਫ ਇੱਕ ਸਿਮਰਜੀਤ ਮਾਨ ਸਰ ਹੀ ਲੱਗੇ ਜੋ ਮਤਲਬ ਜਿਨ੍ਹਾਂ ਨੇ ਖੁਦ ਵੀ ਤਸ਼ੱਦਦ ਸਹੇ ਹੈਗੇ ਤੇ ਉਹਨਾਂ ਨੇ ਬਹੁਤ ਕੁੜੀਆਂ ਦੀ ਹੈਲਪ ਵੀ ਕੀਤੀ ਆ। ਸੋ ਆਪਾਂ ਮੇਰੀ ਫੈਮਿਲੀ ਨੇ ਸਿੱਧਾ ਉਹਨਾਂ ਨਾਲ ਹੀ ਕੰਟੈਕਟ ਕੀਤਾ ਤੇ ਉਹਨਾਂ ਨੇ ਸਿੱਧਾ ਫਿਰ ਆਪਣੀਆਂ ਲੈਟਰਸ ਵਗੈਰਾ ਇੰਡੀਅਨ ਐਮਬੈਸੀ ਨੂੰ ਭੇਜੇ ਹੈਗੇ ਤੇ ਫਿਰ ਇੰਡੀਅਨ ਐਮਬੈਸੀ ਨੇ ਉੱਥੇ ਦੀ ਪੁਲਿਸ ਨਾਲ ਰਾਬਤਾ ਕਰਕੇ ਮੈਨੂੰ ਜੱਜ ਵਗੈਰਾ ਨਾਲ ਰਾਬਤਾ ਕਰਕੇ ਕੋਰਟ ਵਗੈਰਾ ਮੈਨੂੰ ਮਿਲਿਆ ਤੇ ਫਿਰ ਪਹਿਲੇ ਕੋਰਟ 'ਚ ਹੀ ਉਹਨਾਂ ਨੇ ਮੈਨੂੰ ਬਾਇੱਜ਼ਤ ਬਰੀ ਕਰਵਾ ਲਿਆ।
ਲੜਕੀਆਂ ਦੀ ਸਹੀ ਸਲਾਮਤ ਵਾਪਸੀ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਜੋ ਕੁਝ ਆਖਿਆ ਹੈ, ਉਹ ਵੀ ਸੁਣਾਉਂਦੇ ਹਾਂ।
ਕਿ ਕਿਹੜੀ ਬੀਬੀ ਕਿਵੇਂ ਅਰੇਬੀਆ ਤੇ ਗਲਫ ਕੰਟਰੀਜ਼ ਦੇ ਵਿੱਚ ਜਾ ਰਹੀ ਹੈ, ਜੋ ਕਰਕੇ ਬਹੁਤ ਅਸੀਂ ਕੇਸ ਕਢਾਏ ਹੈ ਜਿਹੜੇ ਉੱਥੇ ਕਾਬੂ ਆ ਜਾਂਦੀਆਂ ਤੇ ਇਹ ਫੇਰ ਵਾਪਸ ਨਹੀਂ ਆ ਸਕਦੀਆਂ। ਤੇ ਜਿਹੜੇ ਸਾਡੇ ਦੁਬਈ ਦੇ ਪ੍ਰਧਾਨ ਸੀਗੇ ਇਹ ਅਵਤਾਰ ਸਿੰਘ ਚੱਕ, ਉਹਨਾਂ ਨੇ ਫੇਰ ਸਾਡੀਆਂ ਚਿੱਠੀਆਂ ਦੇ ਰਾਹੀਂ ਇਹਨਾਂ ਨੂੰ ਕਢਾ ਕੇ ਤੇ ਹੁਣ ਇਹਨਾਂ ਨੂੰ ਇੱਥੇ ਪਹੁੰਚਾਇਆ ਆਪਣੇ ਬਰਨਾਲੇ। ਇਹ ਗੱਲ ਹੈ ਇਹ ਬੀਬੀਆਂ ਦੀ।
ਬਰਨਾਲਾ ਦੇ ਵਿੱਚ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈਗੀ ਹੈ। ਸਿਮਰਨਜੀਤ ਸਿੰਘ ਮਾਨ ਪਹੁੰਚੇ ਹੈਗੇ ਆ, ਉਹਨਾਂ ਦੇ ਦੋਹਤੇ ਗੋਬਿੰਦ ਸਿੰਘ ਸੰਧੂ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਹੈਗੇ, ਜਿਨ੍ਹਾਂ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਦੋ ਲੜਕੀਆਂ ਨੂੰ ਵਿਦੇਸ਼ ਤੋਂ ਵਾਪਸ ਪੰਜਾਬ ਲਿਆਂਦਾ ਹੈਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੜਕੀਆਂ ਨੇ ਸੁਨੇਹਾ ਦਿੱਤਾ ਹੈਗਾ, ਸਿਮਰਨਜੀਤ ਸਿੰਘ ਮਾਨ ਦਾ ਧੰਨਵਾਦ ਕੀਤਾ ਹੈਗਾ, ਗੋਬਿੰਦ ਸਿੰਘ ਸੰਧੂ ਦਾ ਧੰਨਵਾਦ ਕੀਤਾ ਕਿ ਜੇਕਰ ਉਹਨਾਂ ਵੱਲੋਂ ਨਾ ਸਹਿਯੋਗ ਕੀਤਾ ਜਾਂਦਾ ਤਾਂ ਅੱਜ ਉਹਨਾਂ ਨੇ ਜਿਉਂਦੇ ਵਾਪਸ ਪਰ ਪੰਜਾਬ ਪਰਤਣਾ ਨਹੀਂ ਸੀ। Camera person Jatinder Dharminder Singh Dhaliwal, Daily Post Punjab Haryana Himachal, Barnala.